ਪੰਜਾਬ ਦੇ ਵਿੱਚ ਜਿਹੜੀਆਂ ਬਿਜਲੀ ਦਰਾਂ ਮਹਿੰਗੀਆਂ ਹੋਈਆਂ ਨੇ, ਇਹਦੇ ਤੇ ਚਾਹੀਦਾ ਸੀਗਾ ਪੰਜਾਬ ਦੀ ਵਿਰੋਧੀ ਧਿਰ ਨੂੰ ਕਿ ਠੋਕ ਕੇ ਇਹਦੇ ਉੱਪਰ ਜਿਹੜੀ ਆ ਉਹ ਬੋਲਦੀ ਔਰ ਮੈਦਾਨ ਦੇ ਵਿੱਚ ਨਿੱਤਰਦੀ, ਗਰਾਊਂਡ ਤੇ ਜਿਹੜੀ ਆ ਆਉਂਦੀ। ਪਰ ਇਹ ਕੁਝ ਲੀਡਰ ਜਿਹੜੇ ਆ, ਇਹ ਟਵੀਟ ਟਵੂਟ ਕਰਕੇ ਹੀ ਕੰਮ ਜਿਹੜਾ ਉਹ ਸਾਰੀ ਜਾਂਦੇ ਆ। ਔਰ ਆਪਾਂ ਦੇਖਿਆ ਕਿ ਹਾਲੇ ਤੱਕ ਵੀ ਜਿਹੜਾ ਉਹ ਮੰਤਰੀ ਬਲਕਾਰ ਜੀ ਦੀ ਚੋਣਾਂ ਦੇ ਦਿਨਾਂ ਦੇ ਵਿੱਚ ਵੀਡੀਓ ਆਈ, ਉਹ ਹਲੇ ਉੱਥੇ ਕੈਬਨਿਟ ਦੇ ਵਿੱਚ ਹੀ ਬੈਠਾ ਤੇ ਉਹਦੇ ਖਿਲਾਫ ਕਿਸੇ ਲੀਡਰ ਨੇ ਜਿਹੜੀ ਆ ਬਿਕਰਮ ਸਿੰਘ ਮਜੀਠੀਆ ਔਰ ਸੁਖਪਾਲ ਸਿੰਘ ਖਹਿਰਾ ਅਤੇ ਚਰਨਜੀਤ ਸਿੰਘ ਚੰਨੀ ਨੂੰ ਛੱਡ ਕੇ ਕਿਸੇ ਨੇ ਵੀ ਆਵਾਜ਼ ਜਿਹੜੀ ਉਹ ਬੁਲੰਦ ਨਹੀਂ ਬਾਕੀਆਂ ਨੇ ਕੀਤੀ। ਪਤਾ ਨਹੀਂ ਬਾਕੀਆਂ ਨੂੰ ਆਪਦੀਆਂ ਵੀਡੀਓ ਆਉਣ ਦਾ ਡਰ ਆ, ਪਤਾ ਨਹੀਂ ਤਾਂ ਨਹੀਂ ਬੋਲਦੇ ਤੇ ਪਤਾ ਨਹੀਂ ਕੀ ਮਜਬੂਰੀ ਆ ਵੀ ਜਿਹੜਾ ਉਹ ਬੋਲਦੇ ਨਹੀਂਗੇ। ਔਰ ਪੰਜਾਬ ਦੇ ਬਹੁਤ ਇਸ਼ੂ ਆ, ਚਾਹੇ ਤੁਸੀਂ ਕੰਗਣਾ ਵਾਲਾ ਲੈ ਲਓ, ਉਹ ਤੇ ਵੀ ਬਹੁਤੇ ਲੀਡਰ ਬੋਲੇ ਨਹੀਂ ਹੈ, ਜਿਹੜਾ ਕੁੜੀ ਕੁਲਵਿੰਦਰ ਕੌਰ ਵਾਲਾ। ਪੰਜਾਬ ਦੇ ਹੱਕਾਂ ਦੇ ਲਈ ਕੋਈ ਬੋਲ ਕੇ ਹੀ ਨਹੀਂ ਰਾਜੀ। ਮਤਲਬ ਤੁਸੀਂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਲੀਡਰ ਲੈ ਲਓ, ਸੁਖਪਾਲ ਸਿੰਘ ਖਹਿਰਾ ਕਹਿੰਦੇ ਆ ਕਿ ਭਾਈ ਜੇ ਸਾਨੂੰ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਹਨਾ ਸਾਨੂੰ ਜ਼ਮੀਨ ਜਾਇਦਾਦ ਖਰੀਦਣ ਦਾ ਅਧਿਕਾਰ ਨਹੀਂਗਾ ਤੇ ਉੱਥੇ ਜੇ ਸਾਨੂੰ ਨੌਕਰੀ ਕਰਨ ਦਾ ਅਧਿਕਾਰ ਨਹੀਂ ਤਾਂ ਪੰਜਾਬ ਵੀ ਇਹੋ ਜਿਹਾ ਕਾਨੂੰਨ ਬਣਾਵੇ। ਪ੍ਰਤਾਪ ਸਿੰਘ ਬਾਜਵਾ ਸਭ ਤੋਂ ਪਹਿਲਾਂ ਪੂਛ ਪਚਾ ਕੇ ਭੱਜੇ, ਉਹ ਕਹਿੰਦੇ ਜੀ ਨਹੀਂ, ਇਹ ਖਹਿਰੇ ਦਾ ਨਿੱਜੀ ਬਿਆਨ ਆ, ਖਹਿਰਾ ਪੰਜਾਬ ਦੀ ਫਿਕਰ ਨਾ ਕਰੇ, ਪੰਜਾਬ ਦੀ ਫਿਕਰ ਅਸੀਂ ਕਰ ਲਾਂਗੇ। ਉਹ ਜੇ ਤੁਹਾਡੇ ਵਰਗੇ ਹੈਗੇ ਆ ਤਾਂ ਹੀ ਤਾਂ ਪੰਜਾਬ ਨੂੰ ਫਿਕਰ ਹੈ ਕਿ ਇਹੋ ਜਿਹੇ ਲੋਕ ਆ ਵੋਟਾਂ ਦੇ ਕਰਕੇ ਜਿਹੜੇ ਹਿੱਤ ਵੇਚੀ ਜਾਂਦੇ ਆ ਲੋਕਾਂ ਦੇ। ਅੱਛਾ, ਦਿਲਚਸਪ ਗੱਲ ਇਹ ਹੈ ਕਿ ਉਹੀ ਜਿਹੜਾ ਬਿੱਲ ਸੁਖਪਾਲ ਸਿੰਘ ਖਹਿਰਾ ਨੇ ਲਿਆਂਦਾ ਸੀ ਜਨਵਰੀ 2023 ਦੇ ਵਿੱਚ, ਉਹੀ ਬਿੱਲ ਸਪੀਕਰ ਦੇ ਕੋਲੇ ਦੇਣ ਦੇ ਵਾਸਤੇ ਸੁਖਪਾਲ ਖਹਿਰੇ ਦੇ ਨਾਲ ਗਿਆ ਪ੍ਰਤਾਪ ਸਿੰਘ ਬਾਜਵਾ ਆਪਦੀ ਨੰਬਰਿੰਗ ਕਰਨ ਵਾਸਤੇ ਤੇ ਨੰਬਰ ਬਣਾਉਣ ਵਾਸਤੇ। ਹੁਣ ਜਦੋਂ ਬਾਹਰ ਇਹ ਗੱਲ ਰੱਖੀ ਸੁਖਪਾਲ ਖਹਿਰੇ ਨੇ ਤੇ ਉੱਥੋਂ ਮੁੱਕਰ ਗਿਆ। ਯਾਨੀ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਬਹੁਤ ਸਾਰੇ ਮੁੱਦੇ ਇਹੋ ਜਿਹੇ ਆ ਪੰਜਾਬ ਦੇ ਜਿਨ੍ਹਾਂ ਦੇ ਉੱਪਰ ਪੰਜਾਬ ਦੇ ਇਹ ਵਿਰੋਧੀ ਧਿਰ ਦੇ ਲੀਡਰ ਜਿਹੜੇ ਆ ਜਾਂ ਵਿਰੋਧੀ ਲੀਡਰ ਨੇ ਉਹ ਸਰਕਾਰ ਦੇ ਖਿਲਾਫ ਬੋਲ ਕੇ ਰਾਜੀ, ਪਤਾ ਨਹੀਂ ਕਿਹੜੀ ਗੱਲੋਂ ਡਰਦੇ ਆ।
ਸੁਖਵਿੰਦਰ ਜੀ, ਪਹਿਲੀ ਤਾਂ ਗੱਲ ਹੈ ਕਿ ਪੰਜਾਬ 'ਚ ਵਿਰੋਧੀ ਧਿਰ ਹੈ ਕਿਹੜੀ, ਇਹੋ ਹੀ ਨਹੀਂ ਅੱਜ ਤੱਕ ਸਮਝ ਲੱਗੀ। ਸੰਵਿਧਾਨਕ ਤੌਰ ਤੇ ਤਾਂ ਜ਼ਰੂਰ ਕਾਂਗਰਸ ਪਾਰਟੀ ਹੈਗੀ, ਜਿਹਦੇ ਐਲਓਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ, ਰਾਜਾ ਵੜਿੰਗ ਵੀ ਪ੍ਰਧਾਨ ਜਿਹੜੇ ਨੇ, ਪਰ ਇਹਨਾਂ ਨੇ ਕਦੇ ਵਿਰੋਧੀ ਧਿਰ ਵਾਲੀ ਭੂਮਿਕਾ ਨਿਭਾਈ ਹੈ? ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਪ੍ਰਸ਼ਨ ਹੈਗਾ। ਚਲੋ ਆਪਾਂ ਇਹਦੇ ਸੰਬੰਧੀ ਡਿਸਕਸ਼ਨ ਬਾਅਦ ਚ ਕਰਦੇ, ਪਰ ਪਹਿਲਾਂ ਉਹ ਗੱਲ ਕਰ ਦਈਏ ਕਿ ਪੰਜਾਬ ਸਰਕਾਰ ਨੇ ਬਿਜਲੀ ਦੇ ਯੂਨਿਟ ਦਾ ਰੇਟ ਜਿਹੜਾ ਵਧਾ ਦਿੱਤਾ, ਜਿਹੜਾ 16 ਜੂਨ ਤੋਂ ਲਾਗੂ ਹੈਗਾ। ਲੋਕ ਕਹਿ ਰਹੇ ਆ ਕਿ ਜਿਸ ਤਰੀਕੇ ਦੀ ਲੋਕ ਸਭਾ ਚੋਣਾਂ ਦੇ ਵਿੱਚ ਹਾਰ ਹੋਈ ਆ ਤੇ ਮੁੱਖ ਮੰਤਰੀ ਸਾਹਿਬ ਨੇ ਬਦਲਾ ਲੈਣ ਕਰਕੇ ਇਹ ਜਿਹੜਾ ਕੰਮ ਜਿਹੜਾ ਸ਼ੁਰੂ ਕਰਤਾ, ਰੇਟ ਵਧਾ ਦਿੱਤੇ ਆ, ਤੇ ਕਿਸੇ ਹੱਦ ਤੱਕ ਇਹ ਗੱਲ ਲੱਗਦੀ ਵੀ ਠੀਕ ਹੈਗੀ ਹੈ। ਗੱਲ ਕਰਤੀ ਹੁਣ ਤੁਸੀਂ, ਹੁਣ ਮੈਂ ਤੁਹਾਡੀ ਗੱਲ ਆਉਣਾ ਕਿ ਪ੍ਰਦਰਸ਼ਨ ਦੀ। ਸੁਖਵਿੰਦਰ ਜੀ, ਗਰਮੀ ਦਾ ਮੌਸਮ ਆ, ਇਹ ਲੋਕ ਏਸੀਆਂ ਵਿੱਚ ਰਹਿਣ ਵਾਲੇ ਤੇ ਇਹ ਗਰਮੀ ਦੇ ਮੌਸਮ ਸੜਕਾਂ ਤੇ ਉਤਰ ਸਕਦੇ ਆ? ਇਹ ਤਾਂ ਬਸ ਉਹ ਟਵੀਟੋ ਟਵੀਟ ਵਾਲਾ ਹੀ ਕੰਮ ਆ ਕਿ ਫੋਨ ਫੜਿਆ, ਟਵੀਟ ਕਰਤਾ ਤੇ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਤੀ। ਤਾਂ ਸੁਖਵਿੰਦਰ ਜੀ, ਜੇਕਰ ਫਿਰ ਤੁਸੀਂ ਅਜਿਹੇ ਹਾਲਾਤ ਪੈਦਾ ਕਰਤੇ ਮੋਬਾਈਲ ਦੇ ਉੱਤੇ ਹੀ ਤੇ ਟਵੀਟ ਕਰਕੇ ਆਪਣਾ ਫਰਜ਼ ਪੂਰਾ ਕਰ ਦਿੱਤਾ, ਤਾਂ ਫਿਰ ਤੁਸੀਂ ਲੋਕਾਂ ਕੋਲ ਕੀ ਭਾਲਦੇ ਜੇ? ਫਿਰ ਲੋਕ ਜਿਸ ਤਰੀਕੇ ਨਾਲ ਚੋਣਾਂ 'ਚ ਇਹਨਾਂ ਨੂੰ ਜਵਾਬ ਦਿੱਤਾ, ਚਾਹੇ ਉਹ Aam Aadmi Party ਸੀ, ਚਾਹੇ ਕਾਂਗਰਸ ਸੀ, ਚਾਹੇ ਜਿਸ ਤਰੀਕੇ ਨਾਲ ਕਾਂਗਰਸ ਦੀ ਗੱਲ ਕੀਤੀ, ਕਾਂਗਰਸ ਦੀ ਵੀ ਸਥਿਤੀ ਪਤਲੀ ਹੈਗੀ ਆ, ਜਾਂ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਆ, ਅੱਜ ਦੇ ਲੋਕ ਵੀ ਹੁਣ ਏਡੇ ਮੂਰਖ ਨਹੀਂ ਹੈਗੇ, ਲੋਕ ਸਿਆਣੇ ਆ ਕਿ ਹਾਂ ਵੀ ਕਿਹੜੀ ਪਾਰਟੀ ਉਹਨਾਂ ਦੀ ਆਵਾਜ਼ ਬਣ ਕੇ, ਕਿਹੜਾ ਨੇਤਾ ਉਹਨਾਂ ਦੀ ਆਵਾਜ਼ ਬਣ ਕੇ ਆਪਣੀ ਭੂਮਿਕਾ ਜਿਹੜੀ ਆ ਅਦਾ ਕਰ ਰਿਹਾ, ਆਪਣਾ ਫਰਜ਼ ਜਿਹੜਾ ਪੂਰਾ ਕਰ ਰਿਹਾ। ਹੁਣ ਗੱਲ ਕਰਦੀ ਪ੍ਰਤਾਪ ਸਿੰਘ ਬਾਜਵਾ ਦੀ। ਪ੍ਰਤਾਪ ਸਿੰਘ ਬਾਜਵਾ ਬਾਹਰ ਭਬਕੀ ਜ਼ਰੂਰ ਮਾਰਦੇ ਆ, ਅੰਦਰ ਜਾ ਕੇ ਮੁੱਖ ਮੰਤਰੀ ਜਦੋਂ ਕਹਿੰਦਾ ਕਿ ਮਿਸਟਰ ਬਾਜਵਾ ਮੇਰੀ ਅੱਖਾਂ 'ਚ ਵੇਖ, ਬਾਜਵਾ ਸਾਹਿਬ ਚੁੱਪ ਕਰ ਜਾਂਦੇ ਆ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਕਿ ਜਦੋਂ ਤੁਹਾਡੇ ਕੋਲ ਬੋਲਣ ਵਾਸਤੇ ਹੈ ਹੀ ਕੱਖ ਨਹੀਂ, ਜਦੋਂ ਤੁਸੀਂ ਬਿਲਕੁਲ ਬਿਲਕੁਲ ਆਪਣੇ ਮਫਾਦ ਵਾਸਤੇ ਠੀਕ ਆ ਲੀਡਰ ਬਣ ਗਏ ਜੀ, ਪਰ ਲੋਕਾਂ ਨੇ ਜਿਹੜੇ ਨੁਮਾਇੰਦੇ ਤੁਹਾਨੂੰ ਬਣਾ ਕੇ ਭੇਜਿਆ, ਜੇਕਰ ਤੁਸੀਂ ਉੱਥੇ ਲੋਕਾਂ ਦੀ ਆਵਾਜ਼ ਬਣ ਕੇ ਮੁੱਦੇ ਨਹੀਂ ਉਠਾਉਂਦੇ ਤਾਂ ਫਿਰ ਉਸ ਦੇ ਨਤੀਜੇ ਸੁਖਵਿੰਦਰ ਜੀ ਜਿਹੜੀ ਮੈਂ ਗੱਲ ਕੀਤੀ ਇਹੋ ਜਿਹੇ ਹੋਣਗੇ। ਤਾਂ ਹੋ ਸਕਦਾ ਕਿ ਹੁਣ ਜਿਹੜੀ ਤੁਸੀਂ ਗੱਲ ਕੀਤੀ ਕਿ ਇੱਕ ਪਾਸੇ ਸੁਖਪਾਲ ਸਿੰਘ ਖਹਿਰੇ ਉਹਨਾਂ ਦੀ ਗੱਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗਈ, ਬਿਲਕੁਲ।
ਇੱਕ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੂੰਗਾ, ਇੱਕ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੂੰਗਾ ਕਿ ਪੰਜਾਬ ਦੇ ਜਿਹੜੇ ਲੀਡਰ ਸਿਰਫ ਫੇਸਬੁੱਕ ਹੀ ਪੋਸਟਾਂ ਪਾ ਕੇ ਜਾਂ ਟਵਿੱਟਰ ਤੇ ਹੀ ਜਿਹੜੀਆਂ ਉਹ ਪੋਸਟਾਂ ਪਾ ਕੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ, ਜਾਂ ਜਿਹੜੇ ਉਹ ਸਿਰਫ ਇਹ ਪੋਸਟਾਂ ਪਾ ਕੇ ਕਹਿ ਦਿੰਦੇ ਅਸੀਂ ਲੋਕਾਂ ਦੀ ਲੜਾਈ ਲੜ ਰਹੇ ਆ, ਉਹਨਾਂ ਨੂੰ ਫਿਰ ਵੋਟ ਵੀ ਜਿਹੜੀ ਆ ਨਾ ਏਦਾਂ ਕਹਿ ਦਿਆ ਕਰੋ ਕਿ ਟਵੀਟ ਪਾ ਕੇ ਜਾਂ ਪੋਸਟ ਪਾ ਕੇ ਵੀ ਤੈਨੂੰ ਪਾਤੀ ਆ, ਉੱਦਾਂ ਵੀ ਉੱਥੇ ਗਰਾਊਂਡ ਤੇ ਜਾਂ ਉੱਥੇ ਬੂਥ ਤੇ ਜਾ ਕੇ ਪਾਉਣ ਦੀ ਲੋੜ ਨਹੀਂ ਹੈ ਵੋਟ, ਕਿਉਂਕਿ ਜਿਹੜੇ ਲੀਡਰ ਗਰਾਊਂਡ ਤੇ ਆ ਕੇ ਲੜਾਈ ਨਹੀਂ ਲੜਦੇ, ਸਿਰਫ ਔਰ ਸਿਰਫ ਇੱਕ ਪੋਸਟ ਤੇ ਟਵੀਟ ਕਰਕੇ ਹੀ ਸਾਰ ਦਿੰਦੇ ਆ, ਗਰਾਊਂਡ ਤੇ ਨਹੀਂ ਜਾਂਦੇ, ਤੇ ਫਿਰ ਉਹਨਾਂ ਨੂੰ ਅਸੀਂ ਬੂਥ ਤੇ ਵੀ ਵੋਟ ਪਾਉਣ ਕਿਉਂ ਜਾਈਏ? ਉਹਨਾਂ ਨੂੰ ਵੀ ਤੁਸੀਂ ਫੇਸਬੁੱਕ ਤੇ ਕਹਿ ਦਿਆ ਕਰੋ, ਟਵਿੱਟਰ ਤੇ ਕਹਿ ਦਿਆ ਕਰੋ ਅਸੀਂ ਤੇਰੇ ਨਾਲ ਆ, ਪਰ ਵੋਟ ਪਾਉਣ ਨਹੀਂ ਉੱਥੇ ਜਾਣਾ। ਇਹਨਾਂ ਨੂੰ ਐਂ ਹੀ ਸਬਕ ਸਿਖਾਓ ਜਿਹੜੇ ਨਹੀਂ ਆਉਂਦੇ ਗਰਾਊਂਡ ਤੇ ਲੜਨ।
ਸੁਖਵਿੰਦਰ ਜੀ, ਮੈਂ ਇਹੋ ਕਹਿਣਾ ਚਾਹੁੰਦਾ ਸਾਂ, ਵਧੀਆ ਗੱਲ ਤੁਸੀਂ ਅਪੀਲ ਜਿਹੜੀ ਕਰਤੀ ਹੈ, ਪੰਜਾਬ ਦੇ ਲੋਕਾਂ ਨੂੰ ਸਲਾਹ ਦੇਤੀ, ਮੈਂ ਸ਼ਾਇਦ ਗੱਲ ਮੈਂ ਘੁੱਟ ਰਿਹਾ ਸੀ ਪਰ ਤੁਸੀਂ ਕਲੀਅਰ ਕਰਤਾ। ਤੇ ਸੁਖਵਿੰਦਰ ਜੀ, ਇਹੋ ਹੀ ਕਾਰਨ ਕਿ ਇਸ ਵੇਲੇ ਪੰਜਾਬ ਜਿਹੜਾ ਲੀਡਰ ਲੈਸ ਜਿਹੜਾ ਹੋਇਆ ਪਿਆ, ਕਿਤੇ ਵੀ ਕਿਸੇ ਵੀ ਪਾਰਟੀ ਦਾ ਕੋਈ ਅਜਿਹਾ ਲੀਡਰ ਨਹੀਂ ਜੇ ਹੈਗਾ ਕਿ ਜਿਸ ਨੂੰ ਲੋਕਾਂ ਦਾ ਪ੍ਰਮਾਣਿਤ ਲੀਡਰ ਹੋਵੇ। ਜੇਕਰ ਤੁਸੀਂ ਬੀਤੇ ਚ ਇਤਿਹਾਸ ਤੇ ਗੱਲ ਲੰਬੀ ਹੋ ਜਾਂਦੀ ਹੈ, ਇਹ ਸਮੇਂ ਪੰਜਾਬ ਦੇ ਵਿੱਚ ਲੀਡਰਾਂ ਦਾ ਨਾਮ ਸੀ ਕੌਣ? ਸਰਦਾਰ ਪ੍ਰਕਾਸ਼ ਸਿੰਘ ਬਾਦਲ, ਦੂਸਰੇ ਪਾਸੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਇਹੋ ਜਿਹੇ ਬੰਦੇ ਸਨ ਜਿਹੜੇ ਲੋਕਾਂ ਦੇ ਲੀਡਰ ਸਨ। ਉਹੋ ਜਿਹੇ ਲੀਡਰ ਨਾ ਤਾਂ ਹੁਣ ਕਾਂਗਰਸ ਪਾਰਟੀ 'ਚ ਨੇ ਤੇ ਨਾ ਹੀ ਉਹੋ ਜਿਹੇ ਲੀਡਰ ਜਿਹੜੇ ਨੇ ਹੁਣ ਅਕਾਲੀ ਦਲ 'ਚ ਨੇ ਤੇ ਨਾ ਹੀ ਉਹੋ ਜਿਹੇ ਲੀਡਰ Aam Aadmi Party 'ਚ ਨੇ। ਸਾਰੇ ਲੋਕ ਆਪੋ ਆਪਣੇ ਮਫਾਦਾਂ ਤੱਕ ਤੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਆਪਣੇ ਫੋਨਾਂ ਤੱਕ ਸੀਮਤ ਹੋ ਗਏ ਆ। ਤੇ ਲੋਕ ਵੀ ਫਿਰ ਸੁਖਵਿੰਦਰ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ, ਚਾਹੀਦਾ ਤਾਂ ਇਹੋ ਹੀ ਆ ਕਿ ਲੋਕ ਵੀ ਇਹੋ ਗੱਲ ਕਰਨ। ਚਲੋ ਉਹ ਇੱਕ ਅਲੱਗ ਵਿਸ਼ਾ, ਉਹ ਤੇ ਅਲੱਗ ਪ੍ਰੋਗਰਾਮ ਹੋ ਸਕਦਾ ਆ। ਬਾਕੀ ਸੁਖਵਿੰਦਰ ਜੀ, ਜਿਸ ਤਰੀਕੇ ਦੇ ਇਹ ਰੇਟ ਵਧੇ ਨੇ, ਇਹ ਲੋਕਾਂ ਦੇ ਉੱਤੇ ਇੱਕ ਬੋਝ ਆ ਇਸ ਸਰਕਾਰ ਦਾ। ਲੀਡਰਾਂ ਨੇ ਤਾਂ ਚਲੋ ਆਵਾਜ਼ ਕੀ ਉਠਾਉਣੀ ਆ, ਪਰ ਜਿਸ ਤਰੀਕੇ ਨਾਲ ਆਹ ਰੇਟ ਵਧਾ ਦਿੱਤੀ ਆ 16 ਜੂਨ ਤੋਂ, ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ ਨੇ ਤੇ ਜਿਮਨੀ ਚੋਣਾਂ ਤੋਂ ਬਾਅਦ ਨਾਲ ਹੀ ਨਗਰ ਨਿਗਮ ਦੀਆਂ ਚੋਣਾਂ ਜਾਂ ਪੰਚਾਇਤੀ ਚੋਣਾਂ ਜਿਹੜੀਆਂ ਨਾਲੋਂ ਨਾਲ ਕਿਸੇ ਸਮੇਂ ਵੀ ਹੋ ਸਕਦੀਆਂ ਨੇ, ਇੱਦਾਂ ਨਹੀਂ ਲੱਗਦਾ ਕਿ ਹੁਣ Aam Aadmi Party ਦੇ ਹੱਕ ਦੇ ਵਿੱਚ ਲੋਕ ਉਸ ਤਰੀਕੇ ਦਾ ਫਤਵਾ ਦੇਣ ਜਿਹੜਾ ਫਤਵਾ 2022 ਚ ਦਿੱਤਾ ਸੀ। ਫਤਵਾ ਹੁਣ ਇਹੋ ਜਿਹਾ ਹੀ ਆਊਗਾ ਜਿਹੜਾ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਥੇ ਤਿੰਨ ਮਿਲੇ ਨੇ। ਤੇ ਜੇਕਰ ਸਰਕਾਰ ਦੇ ਇਹੋ ਜਿਹੇ ਤੁਗਲਕੀ ਫੈਸਲੇ ਦੁਬਾਰਾ ਲਾਗੂ ਹੁੰਦੇ ਗਏ, ਚਾਹੇ ਉਹ ਬਿਜਲੀ ਦਰਾਂ ਦਾ ਵਿਰੋਧ ਆ, ਮਾਫ ਕਰਨਾ, ਬਿਜਲੀ ਦਰਾਂ 'ਚ ਵਾਧਾ ਆ, ਚਾਹੇ ਇਹ ਫੈਸਲੇ, ਜੇਕਰ ਅਜਿਹੇ ਫੈਸਲੇ, ਤੁਗਲਕੀ ਫੈਸਲੇ ਸਰਕਾਰ ਕਰਦੀ ਰਹੀ ਤਾਂ ਉਸ ਦਾ ਜਿਹੜਾ ਨਤੀਜਾ ਸੁਖਵਿੰਦਰ ਜੀ ਤੁਸੀਂ ਵੇਖਿਓ ਇਹਨਾਂ ਜਿਮਨੀ ਚੋਣਾਂ ਵਿੱਚ ਸਰਕਾਰ ਲੋਕ ਪੰਜਾਬ ਦੇ ਕਿਹੋ ਜਿਹਾ ਦਿੰਦੇ ਨੇ।